ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਤਿੰਨ ਅਜਿਹੇ ਘਰੇਲੂ ਕਹਿ ਲਓ ਰੈਮਡੀ, ਘਰੇਲੂ ਨੁਸਖਿਆਂ ਦੀ ਗੱਲ ਕਰਾਂਗੇ, ਜਿਹੜੇ ਸਾਡੇ ਸਰੀਰ ਚੋਂ ਕਮਜ਼ੋਰੀ ਨੂੰ ਤਾਂ ਦੂਰ ਕਰਨਗੇ ਹੀ, ਇਹਦੇ ਨਾਲ ਨਾਲ ਦੋਸਤੋ ਸਾਨੂੰ ਬਿਮਾਰੀਆਂ ਤੋਂ ਵੀ ਬਚਾ ਕੇ ਰੱਖਣਗੇ। ਤੇ ਅੱਜ ਕੱਲ ਬਿਮਾਰ ਹੋਣ ਤੋਂ ਬਾਅਦ ਜਿਹੜਾ ਸੀਜ਼ਨਲ ਬੁਖਾਰ ਚੱਲ ਰਿਹਾ ਹੈ, ਉਸ ਤੋਂ ਬਾਅਦ ਵਾਇਰਲ ਤੋਂ ਬਾਅਦ ਕਮਜ਼ੋਰੀ ਬਹੁਤ ਦੇਖੀ ਜਾ ਰਹੀ ਹੈ ਮਰੀਜ਼ਾਂ ਵਿੱਚ। ਸੋ ਇਹ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੱਸਣ ਜਾ ਰਿਹਾ, ਇਹ ਉਹਨਾਂ ਲੋਕਾਂ ਲਈ ਵੀ ਬੜਾ ਫਾਇਦੇਮੰਦ ਜਾਣਕਾਰੀ ਆ, ਫਾਇਦਾ ਦਊਗੀ ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਨੂੰ ਬਿਮਾਰ ਹੋਣ ਤੋਂ ਬਾਅਦ ਕਮਜ਼ੋਰੀ ਨਹੀਂ ਜਾ ਰਹੀ। ਸੋ ਦੋਸਤੋ, ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਨਾ ਤੇ ਇਹਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਨਾ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ, ਇਸ ਵੀਡੀਓ ਦਾ ਲਾਭ ਲੈ ਸਕਣ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ ਤਿੰਨ ਘਰੇਲੂ ਕਹਿ ਲਓ ਵੀ ਨੁਸਖੇ ਆ ਜਿਨ੍ਹਾਂ ਨੂੰ ਅਸੀਂ ਪੀਣਾ ਏ, ਉਸ ਤੋਂ ਬਾਅਦ ਅਸੀਂ ਬਿਲਕੁਲ ਸਿਹਤਮੰਦ ਰਹਿ ਸਕਦੇ, ਕਮਜ਼ੋਰੀ ਬਿਲਕੁਲ ਜੜੋਂ ਖਤਮ ਹੋ ਸਕਦੀ। ਦੋਸਤੋ, ਜੇ ਪਹਿਲੇ ਨੁਸਖੇ ਵੱਲ ਵੇਖੀਏ ਤਾਂ ਉਹਦੇ ਵਿੱਚ ਪਹਿਲਾਂ ਅਸੀਂ ਉਹ ਚੀਜ਼ਾਂ ਵੇਖ ਲੈਨੇ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ, ਫਿਰ ਉਸ ਤੋਂ ਬਾਅਦ ਅਸੀਂ ਵਿਧੀ ਜਾਣਾਂਗੇ ਵੀ ਇਹਨੂੰ ਤਿਆਰ ਕਰਨ ਦਾ ਤਰੀਕਾ ਕਿਹੜਾ ਏ। ਦੋਸਤੋ, ਇਹਦੇ ਵਿੱਚ ਇੱਕ ਬਨਾਨਾ ਲੈਣਾ ਏ। ਦੋਸਤੋ, ਜਿਹੜਾ ਕੇਲਾ ਹੁੰਦਾ ਇਹਨੂੰ ਐਨਰਜੀ ਦਾ ਪਾਵਰ ਹਾਊਸ ਮੰਨਿਆ ਜਾਂਦਾ ਏ ਤੇ ਹਰ ਤਰ੍ਹਾਂ ਦੀ ਕਮਜ਼ੋਰੀ ਨੂੰ ਵੀ ਦੂਰ ਕਰਨ ਦੀ ਇਹ 'ਚ ਤਾਕਤ ਆ। ਤੇ ਦੋਸਤੋ, ਅਗਲੀ ਜਿਹੜੀ ਚੀਜ਼ ਅਸੀਂ ਇਸ ਨੁਸਖੇ 'ਚ ਵਰਤਣੀ ਆ, ਉਹ ਹੈਗੇ ਆ 3 ਤੋਂ 4 ਦੀ ਗਿਣਤੀ 'ਚ ਅਖਰੋਟ ਤੇ 7 ਤੋਂ 10 ਦੀ ਗਿਣਤੀ 'ਚ ਬਦਾਮ। ਦੋਸਤੋ, ਅਖਰੋਟ ਤੇ ਬਦਾਮ 'ਚ ਵੀ ਬੜੇ ਕਹਿ ਲਓ ਵੀ ਬਹੁਤ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਆ, ਜਿਹੜੇ ਸਾਡੇ ਸਰੀਰ 'ਚੋਂ ਜਿਹੜੀ ਕਮਜ਼ੋਰੀ ਆ ਉਹ ਬੜੀ ਜਲਦੀ ਦੂਰ ਕਰਦੇ ਆ। ਸੋ ਇਹਨਾਂ ਨੂੰ ਭਿਉਂ ਕੇ ਰੱਖਣਾ ਏ ਤੇ ਇਹਨਾਂ ਦਾ ਬਦਾਮਾਂ ਦਾ ਛਿਲਕਾ ਉਤਾਰ ਕੇ ਇਹਨਾਂ ਨੂੰ ਵਰਤਣਾ। ਤੇ ਦੋਸਤੋ, ਅਗਲੀ ਜਿਹੜੀ ਚੀਜ਼ ਆ ਇਹ ਨੁਸਖੇ 'ਚ ਅਸੀਂ ਵਰਤਣੀ, ਉਹ ਹੈਗਾ ਇੱਕ ਚਮਚ ਸ਼ੀਆ ਦੇ ਬੀਜ। ਦੋਸਤੋ, ਸ਼ੀਆ ਦੇ ਬੀਜਾਂ 'ਚ ਵੀ ਪੌਸ਼ਟਿਕ ਤੱਤ ਭਰਪੂਰ ਮਾਤਰਾ 'ਚ ਪਾਏ ਜਾਂਦੇ ਆ ਤੇ ਇਹ ਸਾਡੇ ਹਾਜ਼ਮੇ ਲਈ ਵੀ ਬੜੇ ਵਧੀਆ ਹੁੰਦੇ ਆ, ਸਾਡੇ ਪੇਟ ਵਿੱਚ ਜਾ ਕੇ ਫੁੱਲ ਜਾਂਦੇ ਆ। ਇਹ ਇਸੇ ਦੀ ਬਦੌਲਤ ਜਿਹੜਾ ਇਹਨਾਂ 'ਚ ਸੋਲੂਬਲ ਫਾਈਬਰ ਹੁੰਦਾ ਏ, ਸਾਨੂੰ ਬੜੇ ਫਾਇਦੇ ਦਿੰਦਾ ਏ, ਸਾਡੇ ਸਰੀਰ 'ਚੋਂ ਚਰਬੀ ਨੂੰ ਵੀ ਗਾਇਬ ਕਰਦਾ ਤੇ ਪੌਸ਼ਟਿਕ ਤੱਤ ਵੀ ਬਹੁਤ ਮਿਲਦੇ, ਇਸ ਤੋਂ ਕਮਜ਼ੋਰੀ ਵੀ ਦੂਰ ਹੁੰਦੀ ਆ। ਤੇ ਅਗਲੀ ਜਿਹੜੀ ਚੀਜ਼ ਅਸੀਂ ਇੱਕ ਚਮਚਾ ਸ਼ਹਿਦ ਦਾ ਮਿਲਾਉਣਾ ਹੈ, ਜਿਹਦੇ ਨਾਲ ਮਿਠਾਸ ਵੀ ਆਊਗੀ ਤੇ ਸਾਡੀ ਐਨਰਜੀ ਵੀ ਵਧੂਗੀ। ਤੇ ਇਹਦੇ ਨਾਲ ਨਾਲ ਇੱਕ ਚੌਥਾਈ ਭਾਗ ਜਿਹੜੀ ਅਸੀਂ ਦਾਲਚੀਨੀ ਦਾ ਪਾਊਡਰ, ਉਹ ਵੀ ਮਿਕਸ ਕਰਨਾ ਇਹਦੇ 'ਚ। ਦੋਸਤੋ, ਦਾਲਚੀਨੀ ਦੇ ਪਾਊਡਰ 'ਚ ਐਂਟੀ ਇਨਫਲੇਮੇਟਰੀ, ਭਾਵ ਜਿਹੜੀਆਂ ਸੋਜਾਂ ਹੋ ਜਾਂਦੀਆਂ ਏ ਜੋੜਾਂ 'ਚ, ਐਂਟੀ ਇਨਫਲੇਮੇਟਰੀ ਪ੍ਰੋਪਰਟੀਆਂ ਹੁੰਦੀਆਂ ਏ, ਇਹ ਸਾਡੇ ਸੋਜਾਂ ਨੂੰ ਘਟਾਉਂਦੀ ਆ, ਖਤਮ ਕਰਦੇ ਸਾਡੇ ਸਰੀਰ 'ਚੋਂ ਜਿਹੜੀ ਦਾਲਚੀਨੀ। ਸੋ ਇੱਕ ਚੌਥਾਈ ਭਾਗ ਦਾਲਚੀਨੀ ਦਾ ਚਮਚ ਲੈਣਾ ਏ ਤੇ ਇਹਦੇ ਨਾਲ ਨਾਲ ਅਖੀਰ ਤੇ ਜਿਹੜੀ ਅਸੀਂ ਇਹ 'ਚ ਚੀਜ਼ ਲੈਣੀ ਆ, ਉਹ ਲੈਣਾ ਹੈ ਇੱਕ ਗਲਾਸ ਨਾਰੀਅਲ ਦਾ ਜੂਸ। ਦੋਸਤੋ, ਧਿਆਨ ਦੇਣ ਵਾਲੀ ਗੱਲ ਇਹ ਵੀ ਜਿਹੜਾ ਨਾਰੀਅਲ ਦਾ ਜੂਸ ਆ, ਉਹ ਬਾਜ਼ਾਰ ਵਾਲਾ ਪੈਕਟ ਬੰਦ ਨਹੀਂ ਹੋਣਾ ਚਾਹੀਦਾ, ਤਾਜ਼ਾ ਹੋਣਾ ਚਾਹੀਦਾ ਹੈ ਨਾਰੀਅਲ ਦਾ ਜਿਹੜਾ ਪਾਣੀ ਆ। ਸੋ ਨਾਰੀਅਲ ਦਾ ਪਾਣੀ ਇੱਕ ਗਲਾਸ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਕਹਿ ਲਓ ਵੀ ਮਿਕਸ ਕਰ ਲੈਣਾ ਇੱਕ ਗ੍ਰਾਈਂਡਰ 'ਚ ਮਿਕਸ ਕਰਕੇ। ਉਸ ਤੋਂ ਬਾਅਦ ਇਹ 'ਚ ਜਿਹੜਾ ਨਾਰੀਅਲ ਦਾ ਪਾਣੀ ਉਹ ਮਿਲਾ ਕੇ ਇੱਕ ਸ਼ੇਕ ਬਣ ਜਾਣਾ ਹੈ। ਦੋਸਤੋ, ਇਹਨੂੰ ਤੁਸੀਂ 3 ਦਿਨ ਹੀ ਇਹਦੀ ਵਰਤੋਂ ਕਰੋਗੇ ਤਾਂ ਤੁਹਾਨੂੰ ਫਰਕ ਮਹਿਸੂਸ ਹੋਊਗਾ। ਬੜੀ ਜਲਦੀ ਜਿਹੜੀ ਕਮਜ਼ੋਰੀ ਆ, ਉਹ 3 ਦਿਨਾਂ 'ਚ ਹੀ ਬੜੀ ਜਲਦੀ ਦੂਰ ਹੁੰਦੀ ਆ। ਹੁਣ ਅਗਲੇ ਨੁਸਖੇ ਵੱਲ ਜੇ ਧਿਆਨ ਦਈਏ ਤਾਂ ਉਹਦੇ ਵਿੱਚ ਅਸੀਂ ਕਹਿ ਲਓ ਵੀ ਜੂਸ ਪੀਣਾ ਹੈ, ਫਲਾਂ ਦਾ ਜੂਸ। ਦੋਸਤੋ, ਜਦੋਂ ਅਸੀਂ ਸਵੇਰੇ ਸਵੇਰੇ ਫਲਾਂ ਦਾ ਜੂਸ ਪੀਂਦੇ ਆ, ਉਹਦੇ ਨਾਲ ਇੱਕ ਤਾਂ ਸਾਡਾ ਸਰੀਰ ਆ ਉਹ ਹਾਈਡਰੇਟ ਹੁੰਦਾ ਏ, ਭਾਵ ਪਾਣੀ ਦੀ ਕਮੀ ਦੂਰ ਹੁੰਦੀ ਸਰੀਰ ਚੋਂ, ਕਿਉਂਕਿ ਪੂਰੀ ਰਾਤ ਅਸੀਂ ਕੋਈ ਪਾਣੀ ਨਹੀਂ ਪੀਂਦੇ, ਥੋੜੀ ਜਿਹੀ ਡੀਹਾਈਡਰੇਸ਼ਨ ਆ ਜਾਂਦੀ ਸਰੀਰ 'ਚ, ਕਮਜ਼ੋਰੀ, ਥਕਾਵਟ ਆ ਜਾਂਦੀ ਆ। ਸੋ ਸਵੇਰੇ ਸਵੇਰੇ ਇੱਕ ਤਾਂ ਸਾਡਾ ਸਰੀਰ ਹਾਈਡਰੇਟ ਹੋ ਜਾਂਦਾ ਏ, ਪਲੱਸ ਸਾਨੂੰ ਜਿਹੜਾ ਸਾਡਾ ਮੈਟਾਬੋਲਿਜ਼ਮ ਆ ਉਹ ਫਾਸਟ ਹੋ ਜਾਂਦਾ ਜੂਸ ਪੀਣ ਨਾਲ, ਕਿਉਂਕਿ ਸਵੇਰੇ ਸਵੇਰੇ ਜਦੋਂ ਅਸੀਂ ਉੱਠਦੇ ਹਾਂ ਸਾਡਾ ਮੈਟਾਬੋਲਿਜ਼ਮ ਸੁਸਤ ਹੋਇਆ ਹੁੰਦਾ। ਸੋ ਕੁਝ ਵੀ ਖਾਣ ਤੋਂ ਪਹਿਲਾਂ ਜੇ ਅਸੀਂ ਜੂਸ ਪੀਂਦੇ ਆ ਫਲਾਂ ਦਾ, ਉਹਦੇ ਨਾਲ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਫਾਸਟ ਹੋ ਜਾਂਦਾ, ਸਾਨੂੰ ਬੜੇ ਫਾਇਦੇ ਮਿਲਦੇ। ਤੇ ਦੋਸਤੋ, ਜੇ ਪਹਿਲੇ ਜੂਸ ਦੀ ਗੱਲ ਕਰੀਏ ਜਿਹੜਾ ਸਾਡੇ ਸਰੀਰ ਲਈ ਬੜਾ ਪੌਸ਼ਟਿਕ ਹੋ ਸਕਦਾ ਏ, ਉਹ ਹੈਗਾ ਇੱਕ ਤੁਸੀਂ ਗਾਜਰਾਂ ਲੈਣੀਆਂ, ਇੱਕ ਦੋ ਸੰਤਰੇ ਲੈਣੇ ਆ, ਤੇ ਇਹਦੇ ਨਾਲ ਤੁਸੀਂ ਇਹਨਾਂ ਦੇ ਵਿੱਚ ਇੱਕ ਛੋਟਾ ਟੁਕੜਾ ਮਿਲਾਉਣਾ ਹੈ ਅਦਰਕ ਦਾ। ਦੋਸਤੋ, ਗਾਜਰਾਂ ਦੇ ਵਿੱਚ ਬੀਟਾ ਕੈਰੋਟੀਨ ਨਾਂ ਦਾ ਇੱਕ ਪਦਾਰਥ ਹੁੰਦਾ ਜਿਹੜੇ ਸਾਡੀਆਂ ਅੱਖਾਂ ਦੀ ਰੌਸ਼ਨੀ ਵੀ ਵਧਾਉਂਦਾ, ਸਾਡੀਆਂ ਅੱਖਾਂ ਨੂੰ ਤਾਕਤ ਵੀ ਦਿੰਦਾ ਏ। ਤੇ ਉਸ ਤੋਂ ਬਾਅਦ ਸੰਤਰੇ 'ਚ ਵਿਟਾਮਿਨ ਸੀ ਹੋਣ ਕਰਕੇ ਸਾਡੀ ਇਮਿਊਨਿਟੀ ਬੂਸਟ ਹੁੰਦੀ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਸਰੀਰ ਦੀ ਉਹ ਵੱਧ ਜਾਂਦੀ ਆ। ਤੇ ਜਿਹੜਾ ਅਸੀਂ ਅਦਰਕ ਦਾ ਟੁਕੜਾ ਲਿਆ ਏ, ਇਹ ਵੀ ਐਂਟੀ ਇਨਫਲੇਮੇਟਰੀ ਵੀ ਗੁਣ ਰੱਖਦਾ, ਸਾਡੇ ਸੋਜਾਂ ਨੂੰ ਵੀ ਘਟਾਉਂਦਾ ਏ। ਸੋ ਕੁੱਲ ਮਿਲਾ ਕੇ ਇਹਨਾਂ ਤਿੰਨਾਂ ਚੀਜ਼ਾਂ ਦਾ ਜਿਹੜਾ ਅਸੀਂ ਜੂਸ ਆ, ਜੂਸ ਨਹੀਂ ਕੱਢਣਾ ਅਸੀਂ ਇਹਨਾਂ ਨੂੰ ਇੱਕ ਮਿਕਸੀ 'ਚ ਕਹਿ ਲਓ ਵੀ ਇਹਨਾਂ ਨੂੰ ਉਹ ਮਿਕਸ ਕਰ ਲੈਣਾ ਏ। ਸੋ ਜਦੋਂ ਇਹਨਾਂ ਨੂੰ ਮਿਕਸ ਕਰ ਲਿਆ ਤਾਂ ਇਹਨਾਂ ਦਾ ਇੱਕ ਜੂਸ ਤਿਆਰ ਹੋ ਜਾਊਗਾ, ਉਹ ਅਸੀਂ ਪੀਣਾ ਏ ਬਿਨਾਂ ਛਾਣ ਕੇ, ਪੁਣ ਕੇ। ਸੋ ਇਹਨੂੰ ਪੁਣਨਾ ਬਿਲਕੁਲ ਨਹੀਂਗਾ, ਇਹਦਾ ਉਹੀ ਉਹ ਜਿਵੇਂ ਫਾਈਬਰ ਆ ਉਹ ਸਾਰਾ ਪੀਣਾ ਏ। ਦੋਸਤੋ, ਇਹਦੇ ਨਾਲ ਸਾਡੇ ਪੇਟ ਦਾ ਜਿਹੜਾ ਹਾਜ਼ਮਾ ਉਹ ਵੀ ਸਹੀ ਹੁੰਦਾ ਏ, ਪੁਰਾਣੀ ਤੋਂ ਪੁਰਾਣੀ ਜਿਹੜੀ ਕਬਜ਼ ਆ ਉਹ ਵੀ ਦੂਰ ਹੋ ਜਾਂਦੀ, ਤੇ ਸਾਡੇ ਸਰੀਰ ਨੂੰ ਹੋਰ ਵੀ ਬੜੇ ਪੌਸ਼ਟਿਕ ਤੱਤ ਮਿਲਦੇ ਆ, ਬਿਮਾਰੀਆਂ ਤੋਂ ਵੀ ਅਸੀਂ ਬਚੇ ਰਹਿੰਦੇ। ਤੇ ਅਖੀਰ ਤੇ ਜਿਹੜੇ ਅਸੀਂ ਹੋਰ ਜੂਸ ਦੀ ਗੱਲ ਕਰਦੇ ਆ, ਉਹਦੇ ਵਿੱਚ ਅਸੀਂ ਇੱਕ ਤਾਂ ਲੈਣਾ ਏ ਖੀਰਾ, ਤੇ ਇਹਦੇ ਨਾਲ ਇੱਕ ਤੁਸੀਂ ਲੈਣਾ ਏ ਇੱਕ ਮੁੱਠੀ ਪਾਲਕ ਦੀ, ਤੇ ਇਹਦੇ ਨਾਲ ਤੁਸੀਂ ਇੱਕ ਚਮਚਾ ਲੈਣਾ ਨਿੰਬੂ। ਦੋਸਤੋ, ਇਹ ਤਿੰਨੇ ਚੀਜ਼ਾਂ ਨੂੰ ਤੁਸੀਂ ਕਹਿ ਲਓ ਵੀ ਮਿਕਸੀ 'ਚ ਕਰਕੇ ਇਹਨਾਂ ਨੂੰ ਬਿਲਕੁਲ ਪਤਲਾ ਘੋਲ ਬਣਾ ਲਓ, ਤੇ ਇਹ ਵੀ ਸਾਡੇ ਸਰੀਰ ਨੂੰ ਬਹੁਤ ਫਾਇਦਾ ਦਿੰਦਾ ਏ। ਇਹਦੇ ਵਿੱਚ ਤੁਸੀਂ ਤਰਲ ਪਦਾਰਥ ਪਾਉਣ ਲਈ ਇੱਕ ਗਲਾਸ ਤੁਸੀਂ ਪਾਣੀ ਪਾ ਸਕਦੇ ਇਹਨੂੰ ਤਰਲ ਬਣਾਉਣ ਵਾਸਤੇ। ਸੋ ਇਹਦਾ ਜਿਹੜਾ ਘੋਲ ਆ, ਇਹਨੂੰ ਵੀ ਸਵੇਰੇ ਤੁਸੀਂ ਨਿਰਣੇ ਕਾਲਜੇ ਪੀਣਾ ਹੈ। ਸੋ ਇਹ ਵੀ ਸਾਡੇ ਸਰੀਰ ਚੋਂ ਇੱਕ ਤਾਂ ਜਿਹੜੇ ਇਹਦੇ ਵਿਚਲੇ ਐਂਟੀਆਕਸੀਡੈਂਟ ਬਹੁਤ ਤੱਤ ਪਾਏ ਜਾਂਦੇ ਆ, ਜਦੋਂ ਪਾਲਕ ਫਿਰ ਖੀਰਾ ਤੇ ਨਿੰਬੂ ਮਿਕਸ ਹੁੰਦਾ ਤਾਂ ਇੱਕ ਐਂਟੀਆਕਸੀਡੈਂਟ ਬੜੇ ਵਧੀਆ ਪਦਾਰਥ ਬਣ ਜਾਂਦੇ। ਤੇ ਦੋਸਤੋ, ਇਹ ਐਂਟੀਆਕਸੀਡੈਂਟ ਸਾਡੇ ਸਰੀਰ ਚੋਂ ਜਿੰਨੇ ਵੀ ਕਹਿ ਲਓ ਵੀ ਸਾਡਾ ਆਕਸੀਡੇਟਿਵ ਸਟ੍ਰੈਸ ਕਰਕੇ ਡੈਮੇਜ ਹੋਇਆ ਹੁੰਦਾ ਸਰੀਰ ਚੋਂ, ਉਹ ਬਿਲਕੁਲ ਖਤਮ ਕਰਦੇ, ਸਾਨੂੰ ਬਿਮਾਰੀਆਂ ਰਹਿਤ ਬਣਾਉਂਦੇ ਆ, ਸਾਡੇ ਜਿਹੜੀ ਇਮਿਊਨਿਟੀ ਆ ਉਹਨੂੰ ਵੀ ਵਧੀਆ ਬਣਾਉਂਦੇ ਆ ਤੇ ਸਾਡੀ ਜਿਹੜੀ ਤਾਕਤ ਉਹ ਵੀ ਵਾਪਸ ਆਉਂਦੀ ਆ। ਸੋ ਇਹ ਜਿਹੜੀਆਂ ਤਿੰਨੇ ਚੀਜ਼ਾਂ ਤੁਹਾਨੂੰ ਦੱਸੀਆਂ, ਇਹਨਾਂ ਨੂੰ ਇੱਕ ਵਾਰੀ ਵਰਤ ਕੇ ਜ਼ਰੂਰ ਵੇਖਿਓ, ਜਿਨ੍ਹਾਂ ਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਆ, ਥਕਾਵਟ ਲੱਗ ਰਹੀ ਆ। ਸੋ ਇਹ ਤਿੰਨੇ ਚੀਜ਼ਾਂ ਨੂੰ ਵਰਤ ਕੇ ਤੁਹਾਡੇ ਸਰੀਰ 'ਚ ਇੱਕ ਨਵੀਂ ਐਨਰਜੀ ਆਊਗੀ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ, ਲਾਭ ਲੈ ਸਕਣ, ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਣਾ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।